ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਜਿਹੜੀ ਬਣਾ ਰਿਹਾ ਹਾਂ ਅੱਜ, ਉਹ ਵੀਡੀਓ ਹੈਗੀ ਚੱਕਰੀ ਫੁੱਲ। ਚੱਕਰੀ ਫੁੱਲ ਆਮ ਤੌਰ ਤੇ ਦੇਖੋ, ਇਹ ਚੱਕਰੀ ਫੁੱਲ ਹੈ, ਇਹ ਚੱਕਰੀ ਫੁੱਲ ਨੇ। ਤੇ ਇਹ ਚੱਕਰੀ ਫੁੱਲ ਜਿਹੜੇ ਆ, ਇਸਦਾ ਦੇਖੋ ਕਿੰਨੇ ਇਹਦੇ ਬੈਨੀਫਿਟ ਹੈ, ਉਸ ਬਾਰੇ ਦੱਸਣ ਦੀ ਕੋਸ਼ਿਸ਼ ਕਰਾਂਗਾ। ਬਾਕੀ ਚੱਕਰੀ ਫੁੱਲ ਜਿਹੜਾ, ਇਹਨੂੰ ਆਮ ਤੌਰ ਤੇ ਭੰਬੀਰੀ ਜਾਂ ਬਾਦੀਆਂ ਖਤਾਈ, ਸਟਾਰ ਫੁੱਲ ਵੀ ਕਿਹਾ ਜਾਂਦਾ ਹੈ। ਜਿਨ੍ਹਾਂ ਲੋਕਾਂ ਦੇ ਪੈਰਾਂ ਦੇ ਵਿੱਚ ਦਰਦ ਹੁੰਦੀ ਹੈ, ਉਹਨਾਂ ਨੂੰ ਇਸ ਦਾ ਰੋਜ਼ਾਨਾ ਦੋ ਚੱਕਰੀ ਫੁੱਲ, ਜਾਂ ਤੇ ਇਸ ਨੂੰ ਭੁੰਨ ਕੇ ਉਹਦਾ ਪਾਊਡਰ ਬਣਾ ਕੇ ਉਹ ਲਓ, ਜਾਂ ਪਾਣੀ 'ਚ ਉਬਾਲ ਕੇ ਇਸ ਨੂੰ ਰੋਜ਼ਾਨਾ ਲਓ। ਇਹ ਘੱਟ ਤੋਂ ਘੱਟ 70 ਬਿਮਾਰੀਆਂ ਦਾ ਇਲਾਜ ਕਰਦਾ ਹੈ। ਬਾਕੀ ਤੁਸੀਂ ਜੇ ਆਮ ਤੌਰ ਤੇ ਚੱਕਰੀ ਫੁੱਲ ਨੂੰ ਪੀਸ ਕੇ ਇੱਕ ਚਮਚਾ ਜਾਂ ਅੱਧਾ ਚਮਚਾ ਪਾ ਕੇ ਚਾਹ ਦੇ ਵਿੱਚ ਲਓਗੇ ਤੇ ਬਹੁਤ ਹੀ ਵਧੀਆ ਰੈਮਡੀ ਹੈ ਇਹ। ਸਟਾਰ ਫੁੱਲ ਜਿਹੜਾ ਆਮ ਤੌਰ ਤੇ ਕੈਂਸਰ ਤੋਂ ਬਚਣ ਲਈ ਇਹ ਬਹੁਤ ਵਧੀਆ ਰੈਮਡੀ ਹੈ। ਇਹ ਅੱਗੇ ਵਧਣ ਨਹੀਂ ਦੇਵੇਗਾ। ਬਾਕੀ ਝੁਰੜੀਆਂ ਜੇ ਅਗਰ ਤੁਹਾਡੇ ਪੈ ਗਈਆਂ ਨੇ, ਤਾਂ ਇਸ ਦੀ ਲੇਪ ਬਣਾ ਕੇ ਤੁਸੀਂ ਚਿਹਰੇ ਤੇ ਲਗਾਓ। ਤੁਸੀਂ ਦੇਖੋਗੇ ਵੀ ਤੁਹਾਡਾ ਚਿਹਰਾ ਜਿਹੜਾ, ਝੁਰੜੀਆਂ ਵੀ ਉਹ ਖਤਮ ਹੋ ਗਈਆਂ ਹਨ। ਬਾਕੀ ਦਿਲ ਨੂੰ ਮਜ਼ਬੂਤ ਕਰਦਾ ਹੈ। ਦਿਲ ਨੂੰ ਮਜ਼ਬੂਤ ਕਰਨ ਦੇ ਨਾਲ ਨਾਲ ਦਿਲ ਦੀਆਂ ਜਿੰਨੀਆਂ ਬਿਮਾਰੀਆਂ ਹਨ, ਉਹਨਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਬਾਕੀ ਜੇ ਜਿਨ੍ਹਾਂ ਨੂੰ ਗੈਸ, ਅਫਾਰਾ ਹੋ ਜਾਂਦਾ, ਰੋਟੀ ਨਹੀਂ ਪਚਦੀ, ਖੱਟੇ ਡਕਾਰ ਆਉਂਦੇ ਆ, ਜਲਨ ਹੈ, ਬਦਹਜ਼ਮੀ ਹੈ, ਤੁਸੀਂ ਇਹਦਾ ਪਾਣੀ ਦੋ ਫੁੱਲਾਂ ਦਾ ਉਬਾਲ ਕੇ ਜਦੋਂ ਅੱਧਾ ਰਹਿ ਜੇ ਉਹ, ਤੇ ਜਾਂ ਫਿਰ ਤੁਸੀਂ ਕੀ ਕਰਨਾ ਹੈ, ਇਸ ਨੂੰ ਕੁੱਟ ਕੇ ਪਾਊਡਰ ਬਣਾ ਕੇ ਤੁਸੀਂ ਇਹਦਾ ਇਸਤੇਮਾਲ ਲਗਾਤਾਰ ਕਰੋ। ਜੇ ਤੁਹਾਡੇ ਦੰਦਾਂ 'ਚੋਂ ਖੂਨ ਵਗਦਾ ਹੈ, ਤਾਂ ਇਹਦਾ ਪਾਊਡਰ ਬਣਾ ਕੇ ਵਿੱਚ ਹਲਦੀ ਪਾ ਕੇ ਤੁਸੀਂ ਇਸ ਨੂੰ ਇਸਤੇਮਾਲ ਕਰ ਸਕਦੇ ਹੋ। ਲਗਾਤਾਰ 7 ਦਿਨ ਕਰੋ। ਤੁਹਾਡੇ ਮਸੂੜੇ ਫੁੱਲੇ ਆ, ਖੂਨ ਆਉਂਦਾ, ਦਰਦ ਕਰਦੀ ਹੈ, ਤੇ ਉਹ ਵੀ ਠੀਕ ਹੋ ਜਾਏਗਾ।
ਅਗਰ ਤੁਹਾਨੂੰ ਨੀਂਦ ਨਹੀਂ ਆਉਂਦੀ ਤਾਂ ਚੱਕਰ ਫੁੱਲ ਜਿਹੜਾ ਦੁੱਧ ਦੇ ਵਿੱਚ ਉਬਾਲ ਕੇ ਇੱਕ ਹਫ਼ਤਾ ਪੀਓ, ਤੁਹਾਨੂੰ ਨੀਂਦ ਆ ਜਾਏਗੀ। ਅਸੀਂ ਜਿਹੜਾ ਗੋਡਿਆਂ ਦਾ ਤੇਲ ਬਣਾਉਂਦੇ ਹਾਂ ਦਰਦਾਂ ਦਾ, ਉਸ ਦੇ ਵਿੱਚ ਚੱਕਰ ਫੁੱਲ ਜਿਹੜਾ ਉਹ ਬਹੁਤ ਉਪਯੋਗੀ ਸਿੱਧ ਹੋਇਆ ਹੈ। ਇਸ ਤੋਂ ਇਲਾਵਾ ਜੇ ਪੇਟ ਵਿੱਚ ਗੁੜ ਗੁੜ ਹੁੰਦਾ ਵਾ ਤੇ ਪੰਜ ਛੇ ਫੁੱਲ ਤੁਸੀਂ ਉਬਾਲ ਕੇ ਜਦੋਂ ਪਾਣੀ ਅੱਧਾ ਰਹਿ ਜੇ ਤੇ ਉਸ ਨੂੰ ਪੀਣਾ ਸ਼ੁਰੂ ਕਰ ਦਿਓ। 2-3 ਦਿਨ 'ਚ ਹੀ ਤੁਹਾਡਾ ਇਹ ਮਸਲਾ ਹੱਲ ਹੋ ਜਾਏਗਾ। ਤੁਹਾਨੂੰ ਗਲੇ ਦੀ ਦਰਦ ਹੈ, ਖਾਂਸੀ ਹੈ, ਬੁਖਾਰ ਹੈ, ਜ਼ੁਕਾਮ ਹੈ, ਤੁਸੀਂ ਇਸ ਦਾ ਸੇਵਨ ਕਰੋ। ਤੁਸੀਂ ਦੇਖੋ, 2-3 ਦਿਨ ਦੇ ਵਿੱਚ ਹੀ ਤੁਹਾਡਾ ਇਹ ਮਸਲਾ ਹੱਲ ਹੋ ਜਾਏਗਾ। ਪਿਸ਼ਾਬ ਦੀ ਕੋਈ ਵੀ ਸਮੱਸਿਆ, ਅਗਰ ਸੂਜਨ ਹੈ ਤਾਂ ਫਿਰ ਵੀ ਤੁਸੀਂ ਇਸ ਦਾ ਇਸਤੇਮਾਲ ਕਰੋ। ਬਹੁਤ ਵਧੀਆ ਇਹ ਮੈਡੀਸਿਨ ਹੈ। ਇਸ ਦੇ ਵਿੱਚ iron, calcium, vitamin A, vitamin C, vitamin B6, vitamin B9 ਬਹੁਤ ਮਾਤਰਾ ਵਿੱਚ ਪਾਇਆ ਜਾਂਦਾ ਹੈ। ਅਗਰ ਤੁਹਾਨੂੰ ਭੁੱਖ ਘੱਟ ਲੱਗਦੀ ਹੈ ਤਾਂ ਇਸ ਦਾ ਪਾਊਡਰ ਦਾ ਸੇਵਨ ਕਰੋ। ਪਾਊਡਰ ਸੇਵਨ ਕਰਨ ਤੇ ਤੁਹਾਨੂੰ 10 ਦਿਨ ਲਗਾਤਾਰ ਇਸ ਦਾ ਇਸਤੇਮਾਲ ਕਰੋ। ਬਾਕੀ ਅਗਰ ਜੇ ਤੁਸੀਂ ਭੁੰਨ ਕੇ, ਅਗਰ ਤੁਹਾਨੂੰ ਭੁੱਖ ਘੱਟ ਲੱਗਦੀ ਹੈ ਤਾਂ ਇਸ ਦਾ 10 ਦਿਨ ਇਸਤੇਮਾਲ ਕਰੋ। ਤੁਸੀਂ ਪਾਊਡਰ ਬਣਾ ਕੇ ਉਹਦਾ ਅੱਧਾ ਚਮਚਾ ਸਵੇਰੇ, ਅੱਧਾ ਚਮਚਾ ਸ਼ਾਮ ਨੂੰ ਰੋਟੀ ਤੋਂ ਬਾਅਦ ਲੈ ਸਕਦੇ ਹੋ। ਅਗਰ ਤੁਸੀਂ ਇਹ ਨਹੀਂ ਕਰ ਸਕਦੇ ਤਾਂ ਤੁਸੀਂ ਇਹਦੇ ਦੋ ਫੁੱਲ ਲੈ ਕੇ ਪਾਣੀ 'ਚ ਉਬਾਲ ਕੇ ਤੇ ਤੁਸੀਂ ਇਹਦਾ ਪਾਣੀ ਪੀਓ ਤੇ ਤੁਸੀਂ ਦੇਖੋਗੇ ਵੀ ਤੁਹਾਡਾ ਇਹ ਮਸਲਾ ਵੀ ਹੱਲ ਹੋ ਜਾਏਗਾ। ਅਗਰ ਯੂਰਿਕ ਐਸਿਡ ਹੈ ਤਾਂ ਇਸ ਦਾ ਰੋਜ਼ਾਨਾ ਸੇਵਨ ਕਰੋ, ਯੂਰਿਕ ਐਸਿਡ, ਕੈਲਸਟ੍ਰੋਲ ਵਗੈਰਾ ਉਹ ਵੀ ਤੁਹਾਡਾ ਠੀਕ ਹੋ ਜਾਏਗਾ। ਬਾਕੀ ਚਿਹਰੇ ਨੂੰ ਸੁੰਦਰ ਬਣਾਉਣ ਵਾਸਤੇ ਦਾਲਚੀਨੀ ਦਾ ਪਾਊਡਰ, ਹਲਦੀ ਦਾ ਪਾਊਡਰ, ਚੱਕਰ ਫੁੱਲ ਦਾ ਪਾਊਡਰ ਤੇ ਗੁਲਾਬ ਜਲ ਮਿਕਸ ਕਰਕੇ ਚਿਹਰੇ ਤੇ ਲੇਪ ਕਰੋ। ਕੁਛ ਹੀ ਦਿਨਾਂ ਦੇ ਵਿੱਚ ਤੁਸੀਂ ਦੇਖਿਓ, ਤੁਹਾਡਾ ਚਿਹਰਾ ਨਿਖਰ ਜਾਏਗਾ। ਸਭ ਤੋਂ ਵੱਡਾ ਇਹਦਾ ਫਾਇਦਾ ਇਹ ਹੈ ਵੀ ਅਗਰ ਜੋੜਾਂ 'ਚ ਦਰਦ ਹੈ ਤਾਂ ਤੁਸੀਂ ਇਹਦਾ ਸੇਵਨ ਕਰ ਸਕਦੇ ਹੋ, ਲਗਾਤਾਰ ਕਰੋ। ਮਰਦਾਨਾ ਕਮਜ਼ੋਰੀ ਵਾਸਤੇ ਬਹੁਤ ਵਧੀਆ ਚੀਜ਼ ਹੈ। ਗੰਠੀਏ ਨੂੰ ਇਹ ਠੀਕ ਕਰਦਾ ਹੈ। ਜਿਨ੍ਹਾਂ ਦੇ ਮੂੰਹ ਵਿੱਚੋਂ ਬਦਬੂ ਆਉਂਦੀ ਹੈ, ਉਹਨਾਂ ਨੂੰ ਰੋਜ਼ ਦਾ ਇੱਕ ਚੱਕਰੀ ਫੁੱਲ ਜਿਹੜਾ ਉਹ ਲੈਣਾ ਚਾਹੀਦਾ ਵਾ, ਜਾਂ ਪਾਣੀ ਦੇ ਰੂਪ 'ਚ ਜਾਂ ਪਾਊਡਰ ਦੇ ਰੂਪ 'ਚ। ਜਿਨ੍ਹਾਂ ਦਾ ਭਾਰ ਜ਼ਿਆਦਾ ਹੈ, ਭਾਰ ਨੂੰ ਘਟਾਉਣ ਵਾਸਤੇ ਤੁਸੀਂ ਇਹਦਾ ਸੇਵਨ ਕਰ ਸਕਦੇ ਹੋ। ਜਿਨ੍ਹਾਂ ਭੈਣਾਂ ਨੂੰ ਪੀਰੀਅਡ ਸਮੇਂ ਖੂਨ ਆਉਂਦਾ ਹੈ, ਜ਼ਿਆਦਾ ਖੂਨ ਆਉਂਦਾ ਹੈ, ਤਾਂ ਉਹਨਾਂ ਨੂੰ ਇਸਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਸਿਰਫ ਇੱਕ ਚੱਕਰੀ ਫੁੱਲ ਹੀ 70 ਬਿਮਾਰੀਆਂ ਜਿਹੜਾ ਦਾ ਇਲਾਜ ਕਰਦਾ ਹੈ। ਕਹਿਣ ਦਾ ਮੇਰਾ ਮਤਲਬ ਇਹ ਹੈ ਵੀ ਚੱਕਰੀ ਫੁੱਲ ਜਿਹੜਾ A ਤੋਂ Z ਤੱਕ ਸਾਰੀਆਂ ਬਿਮਾਰੀਆਂ ਦਾ ਇਲਾਜ ਕਰਦਾ ਹੈ। ਬਾਕੀ ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਸਤਿ ਸ੍ਰੀ ਅਕਾਲ ਜੀ।